ਹਾਂਜੀ ਲੱਖਾ ਜੀ, ਤੁਸੀਂ ਅੱਜ ਸਮਾਣੇ ਆਏ ਹੋ। ਭਾਈ ਗੁਰਜੀਤ ਸਿੰਘ ਖਾਲਸਾ ਜੀ ਬੜੇ ਲੰਬੇ ਸਮੇਂ ਤੋਂ ਟਾਵਰ ਤੇ ਚੜੇ ਨੇ ਕਾਨੂੰਨ ਦੀ ਮੰਗ ਵਾਸਤੇ, ਤੁਸੀਂ ਉਹਦੇ ਵਿਸ਼ੇ ਤੇ ਕੀ ਕਹੋਗੇ ਜੀ?
ਇਹ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਹੈ, ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਅਸੀਂ ਤਮਾਸ਼ਬੀਨਾਂ ਦੀ ਕੌਮ ਬਣ ਗਏ ਹਾਂ, ਸ਼ਹੀਦਾਂ ਦੀ ਕੌਮ
ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਮਾਨ ਸਨਮਾਨ ਨੂੰ ਬਹਾਲ ਰੱਖਣ ਲਈ, ਬੇਅਦਬੀਆਂ ਰੋਕਣ ਲਈ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ ਜੀ, ਜੋ ਉਮਰ ਕੈਦ ਜਿਹੜੀ ਘੱਟੋ ਘੱਟ ਹੋਣੀ ਚਾਹੀਦੀ ਹੈ।
ਜਾਂ ਇੱਕ ਇਨਕਲਾਬੀ ਕੌਮ ਸੀਗੀ ਜਿਹੜੀ ਜਿਹਨੇ ਜ਼ਮਾਨੇ ਨੂੰ ਬਦਲਣ ਦੀ ਗੱਲ ਕੀਤੀ ਸੀ। ਅੱਜ ਅਸੀਂ ਤਮਾਸ਼ਬੀਨਾਂ ਦੀ ਕੌਮ ਬਣੀ ਜਾਂਦੇ ਹਾਂ ਕਿ ਕੁਝ ਸਿੰਗਰ ਖੜਾ ਹੋ ਕੇ ਇਹਦੀਆਂ ਸਟੇਜ ਚੱਲ ਰਹੇ ਨੇ, ਕੀ ਉਹਨਾਂ ਦੇ ਵੱਡੇ ਵੱਡੇ ਨਾਂ ਨੇ, ਉਹਨਾਂ ਦੇ ਫਾਲੋਅਰ ਕਿੰਨੇ ਨੇ, ਕੀ ਕੁਛ ਹੋ ਰਿਹਾ।
ਤਾਂ ਉਹਦੇ ਲਈ ਆਪਣਾ ਖਾਲਸਾ ਜੀ, ਫੌਜੀ ਸਾਹਿਬ ਜਿਹੜੇ ਪਿਛਲੇ ਅੱਠਾਂ ਮਹੀਨਿਆਂ ਤੋਂ ਸਮਾਣੇ ਟਾਵਰ ਤੇ ਚੜ੍ਹੇ ਹੋਏ, ਹਨੇਰੀਆਂ, ਮੀਂਹ, ਝੱਖੜ, ਠੰਡ, ਗਰਮੀ, ਜੂਨ ਚ ਆਪਾਂ ਆ ਗਏ, ਉੱਤੋਂ ਦੀ ਗਏ ਆ, ਤਾਂ ਹਾਲੇ ਤੱਕ ਵੀ ਜਿਹੜੇ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ।
ਆ ਗਏ ਜੀ, ਬਸ ਆ ਗਏ, ਕੀ ਕੁਛ ਹੋ ਰਿਹਾ, ਫਿਰ ਵੀ ਇੱਕ ਬੰਦਾ ਇੰਨੇ ਚਿਰ ਦਾ ਬੈਠਾ, ਉਹਦਾ ਸਿਰੜ ਵੇਖੋ, ਅਕਤੂਬਰ ਦੇ ਬੈਠੇ ਨੇ, ਆਪਣੀ ਤਾਂ ਗੱਲ ਵੀ ਹੋਈ ਪਹਿਲਾਂ, ਔਰ ਫਿਰ ਵੀ ਤੁਸੀਂ ਚਲੋ ਖੈਰ ਅੱਜ ਤਾਂ ਹਾਜ਼ਰੀ ਹੈਗੀ ਹੈ।
ਉਹਦਾ ਕਾਰਨ ਕੀ ਹੈ ਕਿ ਉਵੇਂ ਸੰਗਤ ਜੁੜ ਨਹੀਂ ਰਹੀ, ਉਵੇਂ ਕੌਮ ਇਕੱਠੀ ਨਹੀਂ ਹੋ ਰਹੀ।
ਕੀ ਇਹ ਸਾਡੇ ਪੰਜਾਬ ਨੂੰ ਨਜ਼ਰ ਨਹੀਂ ਆ ਰਹੀ?
ਮੈਂ ਕੌਮ ਦਾ ਕਸੂਰ ਵੀ ਨਹੀਂ ਮੰਨਦਾ, ਕਿਉਂਕਿ ਬਰਗਾੜੀ ਦੇ ਵਿੱਚ ਬਹੁਤ ਵੱਡੇ ਇਕੱਠ ਹੋਏ, ਸਰਬੱਤ ਖਾਲਸੇ 'ਚ ਬਹੁਤ ਵੱਡਾ ਇਕੱਠ
ਕੀ ਇਹਦੇ ਕਰਕੇ ਪ੍ਰੋਬਲਮਸ ਨਹੀਂ ਹੋਈਆਂ ਪਹਿਲਾਂ? ਇਹ ਫਿਰ ਵੀ ਨਹੀਂ ਤੁਹਾਡੀ ਨਜ਼ਰ ਜਾ ਰਹੀ।
ਕੇਜਰੀਵਾਲ ਨੇ ਤਾਂ ਗੱਲ ਇਹ ਕੀਤੀ ਸੀ ਵੀ ਕਾਨੂੰਨ ਆਉਣਾ ਚਾਹੀਦਾ, ਬੰਦਾ ਉੱਤੇ ਬੈਠਾ ਦੋਸ਼ੀ ਗਲਤ ਹੈ, ਪਰ ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਸਪੀਕਰ ਸਾਹਿਬ ਨੇ ਵੀ ਹਾਲਾਂਕਿ ਇਹ
ਹੋਇਆ, ਪਰ ਨਿਕਲਿਆ ਉੱਥੋਂ ਵੀ ਕੁਛ ਨਹੀਂ। ਤਾਂ ਲੋਕਾਂ ਨੂੰ ਲੱਗਦਾ ਇਕੱਠ ਹੋ ਜਾਂਦੇ ਆ, ਮੋਰਚੇ ਲੱਗ ਜਾਂਦੇ ਆ, ਪਰ ਉਹਨਾਂ ਦਾ ਰਿਜ਼ਲਟ ਨਹੀਂ ਕੋਈ ਮਿਲਦਾ ਜਦੋਂ ਲੋਕਾਂ ਨੂੰ, ਤਾਂ ਲੋਕ ਨਿਰਾਸ਼ ਹੋ ਕੇ ਪਿੱਛੇ ਹਟ ਜਾਂਦੇ ਆ।
ਪਹਿਲਾਂ ਵੀ ਆਉਂਦੀਆਂ ਬਿਆਨਬਾਜ਼ੀ ਪਰ ਉਹਨੂੰ ਸੀਰੀਅਸ ਨਹੀਂ ਲਿਆ ਜੀ।
ਸੋ ਮੈਂ ਇੱਥੇ ਘੱਟ ਇਕੱਠ ਹੋਣ ਦਾ ਕਾਰਨ ਇੱਕ ਇਹ ਵੀ ਮੰਨਦਾ। ਸੋ ਪਰ ਫਿਰ ਵੀ ਹਰ ਸਿੱਖ ਦਾ ਇੱਕ ਫਰਜ਼ ਬਣਦਾ ਕਿ ਇਹ ਜਿਹੜੀਆਂ ਬੇਅਦਬੀਆਂ ਲਗਾਤਾਰ ਵੱਧ ਰਹੀਆਂ ਨੇ, ਵਧਣਾ।
ਪ੍ਰੋਬਲਮ ਆਹੀ ਹੋ ਕਿ ਇੱਕ ਸੋਚਣਾ ਪਊਗਾ ਸਾਡੇ ਲੋਕਾਂ ਨੂੰ ਕਿ ਜਿਹੜੇ ਬੰਦੇ ਪਹਿਲਾਂ ਗੱਲ ਕਰਨ, ਕੀ ਉਹ ਉਸ ਤੋਂ ਬਾਅਦ ਕਰਨਗੇ ਕੁਛ?
ਜਿਵੇਂ ਅੱਜ ਗੁਟਕਾ ਸਾਹਿਬ ਦੀ ਬੇਅਦਬੀ, ਗ੍ਰੰਥ ਸਾਹਿਬ ਦੀ ਬੇਅਦਬੀ ਆਪਾਂ ਸੁਣਦੇ ਹਾਂ, ਹਰ ਚੌਥੇ ਪੰਜਵੇਂ ਦਿਨ ਘਟਨਾ ਕੋਈ ਨਾ ਕੋਈ ਵਾਪਰਦੀ ਹੈ ਕਿਤੇ ਨਾ ਕਿਤੇ।
ਉਸ ਤੋਂ ਬਾਅਦ ਅਗਰ ਉਹ ਕੰਮ ਨਹੀਂ ਕਰਦੇ ਤਾਂ ਉਹਨਾਂ ਬੰਦਿਆਂ ਨੂੰ ਪੰਜਾਬ ਚੋਂ ਬਾਹਰ ਕੱਢਿਆ ਜਾਵੇ।
ਦਰਬਾਰ ਸਾਹਿਬ 'ਚ ਵੀ ਹੁਣ ਤਾਂ ਬੰਦੇ ਆ ਕੇ ਵੜਨ ਲੱਗ ਗਏ ਪਿੱਛੇ ਜੇ ਖਬਰ ਇਹ ਸਾਰੀ ਗੱਲ ਆਪਣੇ ਸਾਹਮਣੇ ਆਈ।
ਤੁਸੀਂ ਵਾਅਦੇ ਕੀ ਕੀਤੇ ਤੇ ਹੁਣ ਕੀ ਕਰ ਰਹੇ ਹੋ? ਤੁਹਾਨੂੰ ਦਿਸ ਨਹੀਂ ਰਿਹਾ ਬੈਠਾ ਹੋਇਆ ਬੰਦਾ? ਤੁਹਾਨੂੰ ਆਹ ਸੰਗਤ ਨਹੀਂ ਦਿਸ ਰਹੀ?
ਤੇ ਕੰਮ ਨੇ ਵਧਣਾ, ਤੇ ਇਹਨੂੰ ਰੋਕਣ ਲਈ, ਠੱਲ ਪਾਉਣ ਲਈ ਸਾਰੇ ਸਿੱਖਾਂ ਨੂੰ ਇਕੱਠੇ ਹੋ ਕੇ, ਸੰਜੀਦਾ ਹੋ ਕੇ ਸਮੁੱਚੀ ਲੀਡਰਸ਼ਿਪ ਨੂੰ ਇਹਦੇ ਸੋਚਣ ਦੀ ਲੋੜ ਹੈ ਵੀ ਇਹਦੇ ਉੱਤੇ ਕੋਈ ਤਕੜਾ ਸੰਘਰਸ਼ ਕਰਕੇ ਕਾਨੂੰਨ ਵੀ ਬਣਾਇਆ ਜਾਵੇ।
ਤੁਹਾਨੂੰ ਉਹ ਬੇਅਦਬੀਆਂ ਨਹੀਂ ਦਿਸ ਰਹੀਆਂ ਜਿਹੜੀਆਂ ਸੈਂਕੜਿਆਂ ਦੀ ਤਾਦਾਦ ਚ ਹੋ ਚੁੱਕੀਆਂ ਨੇ? ਕੀ ਤੁਹਾਨੂੰ ਇਹਦੇ ਚ ਸਾਜ਼ਿਸ਼ ਨਜ਼ਰ ਨਹੀਂ ਆ ਰਹੀ? ਤੇ ਜੇ ਸਾਜ਼ਿਸ਼ ਨਜ਼ਰ ਆ ਰਹੀ ਹੈ, ਜੇ ਯੂਪੀ ਕਾਨੂੰਨ ਬਣਾ ਸਕਦਾ ਹੈ, ਹਿਮਾਚਲ ਬਣਾ ਸਕਦਾ ਹੈ, ਪੱਛਮੀ ਬੰਗਾਲ ਬਣਾ ਸਕਦਾ, ਪੰਜਾਬ ਕਿਉਂ ਨਹੀਂ ਬਣਾ ਸਕਦਾ?
ਤੇ ਹਰ ਸਿੱਖ ਦਾ ਫਰਜ਼ ਬਣਦਾ ਵੀ ਉਹ ਆਪਣਾ ਸਭ ਤੋਂ ਪਹਿਲਾਂ ਅਖਲਾਕੀ ਫਰਜ਼ ਇਹ ਸਮਝੇ ਵੀ ਮੇਰੀ ਜਿੰਦ, ਮੇਰੀ ਜਾਨ ਮੇਰੇ ਗੁਰੂ ਦੇ ਲੇਖੇ ਹੈ, ਤੇ ਮੈਂ ਇਹਦਾ ਮਾਣ ਸਨਮਾਨ ਬਹਾਲ ਕਰਨ ਲਈ ਜਿਵੇਂ ਪਹਿਲਾਂ ਸਾਡੇ ਯੋਧੇ ਕੁਰਬਾਨ ਹੁੰਦੇ ਆ, ਉਵੇਂ ਸਾਨੂੰ ਤਿਆਰ ਬਰ ਤਿਆਰ ਰਹਿਣ ਦੀ ਲੋੜ।
ਮੈਂ ਨਾ ਰੀਜ਼ਨ ਦੱਸ ਦਿਓ, ਇੰਨੀ ਸੰਗਤ ਬੈਠੀ ਆ ਕੇ ਰੀਜ਼ਨ ਦੱਸ ਦਿਓ ਕਿ ਤੁਸੀਂ ਕਾਨੂੰਨ ਕਿਉਂ ਨਹੀਂ ਬਣਾ ਸਕਦੇ? ਤੁਸੀਂ ਦੋ ਸੌ ਪਚਾਨਵੇਂ ਏ ਚ ਅਮੈਂਡ ਕਰ ਸਕਦੇ ਹੋ ਜਾਂ ਨਵਾਂ ਕਾਨੂੰਨ ਬਣਾ ਸਕਦੇ ਹੋ।
ਲੱਖਾ ਜੀ, ਜਿਹੜਾ ਅੱਜ ਸਮਾਣੇ 'ਚ ਬੜਾ ਵੱਡਾ ਹਾਦਸਾ ਹੋਇਆ ਬੱਚਿਆਂ ਨਾਲ, ਬੱਚੇ ਸੱਤ ਬੱਚੇ, ਇੱਕ ਡਰਾਈਵਰ ਪੂਰਾ ਹੋ ਗਿਆ ਉਹ, ਤੇ ਉਸ
ਅਸੈਂਬਲੀ ਕੋਲੇ ਇਹ ਤਾਕਤ ਹੈ ਨਾ ਬਣਾਉਣ ਦੇ ਪਿੱਛੇ। ਔਰ ਸਭ ਤੋਂ ਵੱਡੀ ਗੱਲ ਹੈ, ਇਹਨਾਂ ਨੇ ਕਹਿਤਾ ਹੈ ਕਿ ਗ੍ਰੰਥ ਸਾਹਿਬ ਦੇ ਨਾਲ ਨਾਲ ਰਮਾਇਣ,
ਬਿਲਕੁਲ,
ਸਰਕਾਰ ਇਨਸਾਫ ਨਹੀਂ ਮਿਲਿਆ ਜੀ ਉਹਨਾਂ ਮਾਪਿਆਂ ਨੂੰ, ਤੁਸੀਂ ਕੀ ਕਹਿਣਾ ਚਾਹੋਗੇ?
ਗੀਤਾ ਤੇ ਕੁਰਾਨ ਸ਼ਰੀਫ ਤੇ ਬਾਈਬਲ ਸਾਰਿਆਂ ਕਿਸੇ ਵੀ ਧਾਰਮਿਕ ਗ੍ਰੰਥ ਨਾਲ ਅਗਰ ਬੇਅਦਬੀ ਹੁੰਦੀ ਹੈ ਤਾਂ ਉੱਤੇ ਕਾਨੂੰਨੀ ਕਾਰਵਾਈ ਹੋਵੇ, ਉਮਰ ਕੈਦ ਹੋਵੇ, ਬੰਦਿਆਂ 'ਚ ਡਰ ਪੈਦਾ ਹੋਵੇ।
ਜਿਹੜੇ ਹਾਲਾਤ ਬਣੇ, ਸੱਤ ਬੱਚੇ, ਕਿਸੇ ਦੇ ਦੋ ਬੱਚੇ ਦੋਨੇ ਹੀ ਮਰ ਗਏ, ਇੱਕ ਦੇ ਇੱਕ ਮਰ ਗਿਆ ਯਾਰ, ਤੇ ਮਾਪੇ ਰੋਂਦੇ ਆ, ਬਿਲਕਦੇ ਆ ਕਿ ਸਾਡੇ ਬੱਚੇ ਸਾਡੇ ਹਿੱਕਾਂ ਦੇ ਆ ਕੇ ਰਾਤ ਨੂੰ ਕਹਿੰਦੇ ਵੀ ਸਾਨੂੰ ਇਨਸਾਫ ਦਿਓ।
ਕਾਨੂੰਨ ਨੋ ਡਾਊਟ ਜਿਹੜਾ ਬੰਦਾ ਗੁਨਾਹ ਕਰਦਾ ਉਹਨੂੰ ਸਜ਼ਾ ਦਿੰਦਾ, ਨਾਲ ਨਾਲ ਕੋਈ ਹੋਰ ਗੁਨਾਹ ਨਾ ਕਰੇ ਉਹਦੇ ਲਈ ਵੀ ਇੱਕ ਉਦਾਹਰਨ ਬਣਦਾ ਹੈ, ਨਜ਼ੀਰ ਬਣਦਾ।
ਤੇ ਉਹ ਜਿਹੜਾ ਟਿੱਪਰ ਦਾ ਮਾਲਕ ਹੈ, ਜਿਹੜਾ ਉਹ ਟਿੱਪਰ ਚੜਿਆ ਵੈਨ ਦੇ ਉੱਤੇ, ਉਹ ਉਹ ਮਾਲਕ ਦੇ ਪਰਚਾ ਨਹੀਂ ਦਰਜ ਹੋ ਰਿਹਾ।
ਜਾਂ ਫਿਰ ਇਹ ਫਿਰ ਰੱਖੇ ਹੋਏ ਆ ਵੀ ਬੇਅਦਬੀ ਭਾਈ ਇਹ ਕੱਲ੍ਹ ਨੂੰ ਕਰਾਉਣੀਆਂ ਪੈ ਸਕਦੀਆਂ ਰਾਜਨੀਤੀ ਕਰਨ ਦੇ ਲਈ, ਤਾਂ ਹੀ ਬਣਾ ਰਹੇ।
ਉਹ ਸਰਕਾਰ ਦਾ ਪਿੱਠੂ ਆ ਉਹ ਬੰਦਾ, ਸਰਕਾਰ ਦਾ ਹੱਥ ਠੋਕਾ ਉਹ ਬੰਦਾ, ਸਰਕਾਰ ਦੇ ਨਾਲ ਜੁੜਿਆ ਹੋਇਆ, ਕਿਉਂ ਨਹੀਂ ਹੋ ਰਿਹਾ?
This is the reason, this is the reason. ਵਰਨਾ ਇਹ ਦੱਸਣ ਦੀ ਵਜ੍ਹਾ ਕੀ ਹੈ? ਕਿ ਇਹਨਾਂ ਨੇ ਪੋਲਿਟਿਕਸ ਹੀ ਕਰਨੀ ਸੀ ਸਿਰਫ, ਜਾਂ ਭਗਵੰਤ ਸਿੰਘ ਮਾਨ ਉਦੋਂ ਬੋਲੇ ਕਿਉਂ ਸੀ?
ਉਹਨੇ ਸਵਾਲ ਬਣਦਾ ਵੀ ਯਾਰ ਗੱਡੀ ਦਾ ਡਰਾਈਵਰ ਨੇ ਚੜਾਇਆ ਟਿੱਪਰ, ਤਾਂ ਮਾਲਕ ਦੇ ਪਰਚਾ ਕਿਉਂ? ਮਾਲਕ ਇਸ ਕਰਕੇ ਦੋਸ਼ੀ ਹੈ, ਕਸੂਰਵਾਰ ਹੈ, ਜ਼ਿੰਮੇਵਾਰ ਹੈ ਕਿ ਉਹਨੇ ਉੱਨੀ ਸਾਲ ਦੇ
ਇਹ ਤਾਂ ਬਰਗਾੜੀ ਜਾ ਕੇ ਵੀ ਬੋਲੇ ਸੀ, ਔਰ ਇਕੱਲੇ ਇਹ ਨਹੀਂ ਬੋਲੇ, ਸਾਰੇ ਹੀ ਬੋਲੇ ਸੀ।
ਕੌਣ ਨਹੀਂ ਬੋਲਿਆ ਸੀ?
ਉੱਨੀ ਸਾਲ ਦੇ ਇੱਕ ਜਵਾਕ ਨੂੰ ਜਿਹਦੇ ਕੋਲ ਹੈਵੀ ਲਾਇਸੈਂਸ ਵੀ ਨਹੀਂ ਸੀਗਾ, ਉਹਨੂੰ ਟਿੱਪਰ ਫੜਾ ਰੱਖਿਆ।
ਕੀ ਇਹਨਾਂ ਨੂੰ ਝੂਠੀਆਂ ਸਹੁੰਆਂ ਖਾਣ ਵੇਲੇ ਗੁਟਕਾ ਸਾਹਿਬ ਨੂੰ ਹੱਥ 'ਚ ਲੈਣਾ ਹੁੰਦਾ?
ਤਾਂ ਕਸੂਰ ਤਾਂ ਹੈਗਾ ਹੀ ਹੈ ਨਾ। ਜੇ ਮੈਂ ਜਵਾਕ ਨੂੰ ਕੋਈ ਚੀਜ਼ ਫੜਾਉਂਗਾ ਤੇ ਜਵਾਕ ਦਾ ਕਸੂਰ ਘੱਟ ਹੈ, ਮੇਰਾ ਜ਼ਿਆਦਾ ਹੋਣਾ, ਤੇ ਮੈਨੂੰ ਪਤਾ ਸਮਝ ਆ ਵੀ ਯਾਰ ਇਹ ਜਵਾਕ ਨਹੀਂ ਸਹੀ ਚਲਾ ਸਕਦਾ।
ਗੁਟਕਾ ਸਾਹਿਬ ਜਾਂ ਗ੍ਰੰਥ ਸਾਹਿਬ ਦੀ ਜਿਹੜੀ ਜਾਂ ਸਾਡੇ ਸਦੀਵੀ ਗੁਰੂ ਦੀ ਜਿਹੜੀ ਰੱਖਿਆ, ਉਹਦੇ ਵੱਲ ਨਹੀਂ ਵਧਣਾ। ਮੈਨੂੰ ਆ ਮੈਂ ਤੁਹਾਨੂੰ ਹੋਰ ਗੱਲ ਆਣਾ, ਇਹਨਾਂ ਨੂੰ ਛੱਡੋ ਆਪ ਵਾਲਿਆਂ ਨੂੰ, ਕੀ ਕਾਂਗਰਸ ਬੋਲੀ ਇਹਦੇ ਤੇ?
ਇਸ ਲਈ ਉਹ ਵਿਚਾਰੇ ਉਹ ਮਾਪੇ ਵਿਲਕਦੇ ਆ, ਉਹ ਵੀ ਕਿੰਨੇ ਚਿਰਾਂ ਤੋਂ ਹੀ ਜਿਉਂ ਇਹ ਹਾਦਸਾ ਵਾਪਰਿਆ ਧਰਨੇ ਤੇ ਬੈਠੇ ਆ।
ਕੀ ਕੋਈ ਹੋਰ ਬੋਲਿਆ ਇਹਦੇ ਤੇ? ਕੀ ਇਹਨਾਂ ਨੇ ਪ੍ਰਾਈਵੇਟ ਮੈਂਬਰ ਦੇ ਤੌਰ ਤੇ ਬਿੱਲ ਲਿਆਂਦਾ ਉਹਦੇ ਵਿੱਚ ਅਸੈਂਬਲੀ ਦੇ ਕਿਸੇ ਨੇ?
ਉਹਨਾਂ ਦਾ ਵੀ ਲੋਕਾਂ ਨੂੰ ਸਾਥ ਦੇਣਾ ਚਾਹੀਦਾ।
ਨਾ।
ਨਹੀਂ ਇਹ ਆਪਾਂ ਇਹ ਵੀ ਘਟਨਾਵਾਂ ਬੜੀਆਂ ਵਾਪਰ ਰਹੀਆਂ ਨੇ, ਕੋਈ ਵੈਨ ਕਿਸੇ
ਪਰ ਸਾਡੇ ਪ੍ਰਚਾਰਕ ਰਾਗੀ ਢਾਡੀ ਉਹ ਵੀ ਨਹੀਂ ਬੋਲੇ ਜੀ, ਇਹ ਵੀ ਤਾਂ ਹੈ।
ਪ੍ਰੋਬਲਮ ਤਾਂ ਇਹੀ ਹੋ ਜਾਂਦਾ ਕਿ ਸਾਡੇ ਲੋਕ ਰਾਜਨੀਤੀ ਵੱਲ ਹੋ ਗਏ ਨੇ, ਰਾਜਨੀਤਿਕ ਚਲਾਕੀਆਂ ਸਿੱਖ ਕੇ ਗਏ ਨੇ, ਰਾਜਨੀਤਿਕ ਚੇਤਨਾ ਤੋਂ ਦੂਰ।
ਤੁਰੀ ਜਾਂਦੀ ਕਾਹੇ 'ਚ ਵੱਜ ਗਈ, ਸਕੂਲ ਵੈਨ, ਕੋਈ ਸਕੂਲ ਵੈਨ ਪਲਟ ਗਈ, ਕੋਈ ਸਕੂਲ ਵੈਨ 'ਚ ਕੋਈ ਐਕਸੀਡੈਂਟ ਹੋ ਗਿਆ, ਕਿੰਨੇ ਥਾਈਂ ਸਾਡੇ ਬੱਚਿਆਂ ਦੇ ਨੁਕਸਾਨ ਹੋ ਚੁੱਕੇ ਆ।
ਚੇਤਨਾ ਹੁੰਦੀ ਹੈ ਕਿ ਜਿਹਦੇ ਨਾਲ ਅਸੀਂ ਕੁਝ ਚੰਗਾ ਕਰ ਸਕੀਏ ਸਮਾਜ ਲਈ, ਕੌਮ ਲਈ, ਪ੍ਰਦੇਸ਼ ਲਈ, ਦੇਸ਼ ਲਈ।
ਇਹਦੇ ਲਈ ਵੀ ਸੰਜੀਦਾ ਹੋਣਗੇ, ਕੱਲਾ ਕੱਲਾ ਲੋਕਾਂ ਦੇ ਜਵਾਕ ਆ, ਉਹ ਮਾਰੇ ਜਾ ਰਿਹਾ। ਤਾਂ ਇਹ ਇਹ ਇਹਦੇ ਲਈ ਵੀ ਲੋਕਾਂ ਨੂੰ ਇਕੱਠੇ ਹੋ ਕੇ ਉਹਦੇ ਤੇ ਸਖਤ ਕਾਨੂੰਨ ਬਣੇ।
ਕੀ ਉਹ ਚੰਗੇ ਵੱਲ ਵੱਧ ਰਹੇ ਨੇ?
ਪਹਿਲੀ ਗੱਲ ਤਾਂ ਜਿਹੜੀਆਂ ਵੈਨਾਂ ਨੇ, ਜਿਹੜਾ ਵੀ ਸਕੂਲ ਇਸ 'ਚ ਕੁਤਾਹੀ ਕਰਦਾ ਹੈ ਵੀ ਕੋਈ
ਸੋ ਬਿਲਕੁਲ ਪੰਕਤੀ ਦਾ ਤੁਹਾਡਾ ਅਸੀਂ ਉੱਥੇ ਸੁਣਦੇ ਹਾਂ ਜੀ, ਕਿਉਂਕਿ ਤੁਹਾਨੂੰ ਬਾਰ ਬਾਰ।
ਉੱਥੇ ਕਰ ਲੈਨੇ ਕਿਉਂਕਿ ਸਾਰੇ ਬੁਲਾ ਰਹੇ ਨੇ।
ਅਣਜਾਣ ਡਰਾਈਵਰ, ਬਿਨਾਂ ਲਾਇਸੈਂਸ ਵਾਲੇ ਡਰਾਈਵਰ,
ਕੋਈ ਹੋਰ ਗੱਲ ਹੋਈ ਤਾਂ ਆਪਾਂ ਬਾਅਦ ਚ ਉੱਥੇ ਵੀ
ਜੀ ਠੀਕ ਹੈ ਜੀ, ਠੀਕ ਹੈ।
ਜਾਂ ਜਿਹੜੀਆਂ ਕੰਡਮ ਹੋਈਆਂ ਗੱਡੀਆਂ ਬੈਨਾਂ ਪਾਈਆਂ ਹੋਈਆਂ ਸਕੂਲਾਂ 'ਚ, ਜੇ ਕੋਈ ਸਕੂਲ ਉਹੋ ਜਿਹੀ ਕੁਤਾਹੀ ਕਰਦਾ ਉਹਨਾਂ ਦੇ ਉੱਤੇ ਵੀ ਉਹਨਾਂ ਸਕੂਲਾਂ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ, ਸਕੂਲ ਬੰਦ ਹੋਣੇ ਚਾਹੀਦੇ ਆ।
ਸੋ ਬਿਲਕੁਲ ਮਨੋਜ ਜੀ ਨਾਲ ਗੱਲਬਾਤ ਕੀਤੀ। ਸੋ ਜ਼ਰੂਰ ਇਹ ਜੀ ਬੇਅਦਬੀਆਂ ਦੇ ਖਿਲਾਫ ਕਾਨੂੰਨ ਬਣਾਉਣ ਦੇ ਲਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਬੈਠੇ ਨੇ, ਜਿਨ੍ਹਾਂ ਦੇ ਸਮਰਥਨ ਦੇ ਵਿੱਚ ਅੱਜ ਸਮਾਣਾ ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ।
ਇਹਦੇ ਲਈ ਵੀ ਲੋਕਾਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ।
ਇੱਕ ਲੱਖਾ ਜੀ, ਕੱਲ ਇਕੱਤੀ ਮਈ ਸੀਗੀ, ਜਿਹੜਾ ਇੱਕ ਅਭਿਆਨ ਚਲਾਈ ਸੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ। ਉਹਨਾਂ ਦਾ ਕਹਿਣਾ ਸੀ ਜੀ ਇਕੱਤੀ ਮਈ ਤੱਕ ਪੰਜਾਬ ਵਿੱਚੋਂ ਜਿਹੜਾ ਨਸ਼ਾ ਹੈ ਬਿਲਕੁਲ ਖਤਮ ਕਰ ਦਾਂਗੇ। ਕੀ ਇਹ ਪੰਜਾਬ ਚੋਂ ਨਸ਼ਾ ਖਤਮ ਹੋ ਗਿਆ?
ਦੇਖੋ ਜੀ, ਅੱਜ ਦੀ ਘਟਨਾ ਤਾਜ਼ੀ ਮੇਰੇ ਜ਼ਿਲ੍ਹੇ ਬਠਿੰਡੇ ਦੀ ਭਾਈ ਬਖਤੌਰ ਪਿੰਡ ਦੀ। ਪਿੰਡ ਭਾਈ ਬਖਤੌਰ ਦੇ ਵਿੱਚ ਨਸ਼ੇ ਦੇ ਸਮਗਲਰਾਂ ਨੇ ਜਿਹੜਾ ਬੰਦਾ ਇੱਕ ਫੌਜੀ, ਰਿਟਾਇਰਡ ਫੌਜੀ, ਜਿਹਨੇ ਕਮੇਟੀ ਬਣਾ ਕੇ ਪਿੰਡ 'ਚ ਉਪਰਾਲਾ ਕੀਤਾ ਕਿ ਨਸ਼ੇ ਰੋਕਾਂਗੇ, ਅੱਜ ਉਹਦੇ ਘਰੇ ਆ ਕੇ ਉਹਨਾਂ ਗੁੰਡਿਆਂ ਨੇ, ਨਸ਼ੇ ਦੇ ਤਸਕਰਾਂ ਨੇ, ਜਿਹੜੇ ਨਸ਼ੇ ਦਾ ਸਰੇਆਮ ਵਪਾਰ ਕਰਦੇ ਆ, ਉਹਨਾਂ ਨੇ ਆਏ ਘਰੇ ਆ ਕੇ ਉਹਦੀ ਇੱਕ ਤਾਂ ਲੱਤ ਖਤਮ ਹੀ ਕਰਤੀ, ਦੂਜੀ ਲੱਤ ਤੋੜਤੀ। ਇੰਨੀ ਗੁੰਡਾਗਰਦੀ ਵੱਧ ਚੁੱਕੀ ਆ, ਨਸ਼ਾ ਸ਼ਰੇਆਮ ਵਿਕਦਾ। ਤੁਸੀਂ ਐਂ ਕਰੋ, ਪੰਜਾਬ ਦਾ ਤੇਰਾਂ ਹਜ਼ਾਰ ਦੇ ਕਰੀਬ ਪਿੰਡ ਹੈ, ਤੁਸੀਂ ਜਾਓ ਕਿੰਨੇ ਪਿੰਡਾਂ 'ਚੋਂ ਖਤਮ ਹੋ ਗਿਆ। ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਮੇਰੇ ਪਿੰਡ ਦਾ ਮੁੱਕਿਆ ਨਹੀਂ। ਮੇਰੇ ਪਿੰਡ ਦਾ ਪੰਜਾਹ ਜਣੇ ਪੀਂਦੇ ਹੋਣੇ ਆ ਤੇ ਚਾਲੀ ਵੇਚਦੇ ਹੋਣੇ ਆ, ਤੇ ਚਾਲੀ ਪਿੰਡ ਮੇਰੇ ਆਲੇ ਦੁਆਲੇ ਦੇ ਮੇਰੇ ਪਿੰਡੋਂ ਨਸ਼ਾ ਲੈ ਕੇ ਜਾਂਦੇ ਹੋਣੇ ਆ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਡਰਾਮਾ। ਕਦੇ ਸਿੱਖਿਆ ਕ੍ਰਾਂਤੀ ਲਿਆਂਦੀ, ਕਦੇ ਯੁੱਧ ਨਸ਼ਿਆਂ ਵਿਰੁੱਧ ਕਰ ਲਿਆ, ਕਦੇ ਪਾਣੀ ਦਾ ਡਰਾਮਾ ਮੋਰਚਾ ਜਿਹਾ ਲਾ ਲਿਆ। ਸੋ ਇਹ ਜਿਹੜਾ ਮੁੱਖ ਮੰਤਰੀ ਹੈ, ਡਰਾਮੇਬਾਜ਼ ਮੁੱਖ ਮੰਤਰੀ ਹੈ। ਥੋੜ੍ਹੇ ਚਿਰ ਬਾਅਦ ਕੋਈ ਨਾ ਕੋਈ ਕੰਟੈਂਟ ਲੱਭਦਾ, ਕੋਈ ਡਰਾਮਾ ਕਰਦਾ, ਕੋਈ ਨਾ ਕੋਈ ਚੁਟਕਲਾ ਕਹਾਣੀ ਛੱਡਦਾ, ਤੇ ਫਿਰ ਲੋਕਾਂ ਨੂੰ ਗੁੰਮਰਾਹ ਕਰਦਾ, ਉਹਤੇ ਰੀਲਾਂ ਰੂਲਾਂ ਬਣਾ ਕੇ ਜਿਵੇਂ ਆਹ ਕਰਤਾ। ਬਠਿੰਡੇ ਜਾਂਦਾ ਮੁੱਖ ਮੰਤਰੀ, ਇੱਕ ਨੌਜਵਾਨ ਉੱਠ ਕੇ ਸਵਾਲ ਨੂੰ ਕਹਿ ਦਿੰਦਾ ਵੀ ਇਹ ਤੇ ਕਾਰਵਾਈ ਕਰ ਦਿਓ। ਉਹ ਐਸਐਸਪੀ ਚੱਕ ਕੇ ਤਿੰਨ ਬਜ਼ੁਰਗਾਂ ਨੂੰ ਅੰਦਰ ਜਿਹੜੇ ਬੇਕਸੂਰਾਂ ਨੂੰ ਦੇ ਦਿੰਦੀ ਹੈ, ਤੇ ਉਹਨੂੰ ਨਾਲ ਦੀ ਨਾਲ ਕੋਰਟ ਵੱਲੋਂ ਰਾਹਤ ਮਿਲਦੀ ਹੈ ਵੀ ਗੱਲ ਹੀ ਹੈ ਨਹੀਂ, ਪਰਚਾ ਤੇ ਝੂਠਾ ਜਾਓ, ਪਰਚਾ ਵੀ ਰੱਦ ਕਰ ਦਿੰਦੀ ਹੈ। ਇਹ ਤਾਂ ਇਹੋ ਜਿਹਾ ਮੁੱਖ ਮੰਤਰੀ ਹੈ, ਵੀਡੀਓ ਤੱਕ ਸੀਮਤ ਹੈ, ਲੋਕਾਂ ਨੂੰ ਗੱਲਾਂ ਨਾਲ, ਗੱਲਾਂ ਦੇ ਕੜਾਹ ਨਾਲ ਇਹ ਗੁੰਮਰਾਹ ਕਰਨ ਤੱਕ ਸੀਮਤ ਹੈ।
ਅੱਛਾ, ਮੈਂ ਕਹਿਣਾ ਚਾਹੁੰਦਾ ਵੀ ਉਸ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਵੀਹ ਹਜ਼ਾਰ ਰੁਪਈਆ ਇੱਕ ਕਿੱਲੇ ਮਗਰ ਲੋਕਾਂ ਤੋਂ ਲਿਆ ਗਿਆ ਵੀ ਤੁਹਾਡੇ ਪੈਸੇ ਵਧਾ ਦਾਂਗੇ ਐਨ ਐਚ ਆਈ ਤੋਂ ਅਸੀਂ।
ਪ੍ਰੋਬਲਮ ਆਹੀ ਹੈ, ਜਿਵੇਂ ਅਸੀਂ ਰੰਗ ਵੰਡਤੇ ਨੇ, ਫਲ ਫਰੂਟ ਵੰਡਤੇ ਨੇ, ਪਾਰਟੀਆਂ ਤਾਂ ਹੈਗੀਆਂ ਸੀ ਜੋ ਪੰਜਾਬ ਨੂੰ ਤੇ ਦੇਸ਼ ਪ੍ਰੀਤ ਸਿੰਘ ਹੋਣੀ ਜਾਂ ਭਾਈ ਗੁਰਜੀਤ ਸਿੰਘ ਹੋਣੀ ਜਾਂ ਬਾਕੀ ਸਾਰੇ ਬੇਅਦਬੀਆਂ ਦਾ।
ਅਰਬਾਂ ਰੁਪਈਆਂ ਦਾ ਘਪਲਾ, ਕੀ ਉਹਦੀ ਵੱਡਾ ਨੁਕਸਾਨ ਇਹ ਬੰਦਾ ਪੰਜਾਬ ਦਾ ਕਰ ਰਿਹਾ, ਆ ਜ਼ਮੀਨਾਂ ਅਕਵਾਇਰ ਕਰ ਰਿਹਾ, ਅਰਬ ਸਟੇਟਾਂ ਕਹਿੰਦਾ ਬਣਾਉਣੀਆਂ, ਲੱਖਾਂ ਏਕੜ ਪੰਜਾਬ ਦੀ ਜ਼ਮੀਨ ਦੱਬ ਕੇ ਉਹਦੇ ਹੋ ਸਕਦਾ ਕੋਈ ਵਰਲਡ ਬੈਂਕ ਤੋਂ ਅਰਬਾਂ ਰੁਪਈਆ ਕਰਜ਼ਾ ਚੱਕ ਲੈਣ।
ਅਸੀਂ ਪਾਣੀ ਦੇ ਡੋਮੀਸਾਈਲ ਵਾਲੇ ਹੋ ਗਏ, ਬਾਪੂ ਜੀ ਹਰੀ ਵਹੀਰ ਵਾਲੇ ਹੋ ਗਏ, ਕੋਈ ਹੋਰ ਹੋਰ ਵਾਲਾ ਹੋ ਗਿਆ।
ਇਹ ਉਹ ਪੰਜਾਬ ਦਾ ਦਿਵਾਲਾ ਨਿਕਲਿਆ ਪਿਆ, ਪੈਸਾ ਨਹੀਂ ਹੈਗਾ, ਡਰਾਮੇ ਕਰ ਰਿਹਾ।
ਉਹ ਗੋਨਿਆਂ ਵਾਲੇ ਵਾਲੇ ਵਿਚਾਰੇ ਬੈਠੇ ਨੇ, ਉਹ ਆਂਹਦੇ ਸਾਨੂੰ ਪੁਲਿਸ ਤਸ਼ੱਦਦ ਕਰਕੇ ਮਾਰ ਗਈ, ਫਿਰ ਉਹਨਾਂ ਨੂੰ ਅੱਡ ਕਹਿ ਦਿਓ ਅੱਜ।
ਜਿਹੜੀ ਤਨਖਾਹ ਮੁਲਾਜ਼ਮਾਂ ਨੂੰ ਇੱਕ ਨੂੰ ਆਉਣੀ ਆ, ਉਹ ਅਠਾਈ ਅਠਾਈ ਤੀਹ ਤੀਹ ਤਰੀਕ ਨੂੰ ਆਉਂਦੀ ਹੈ।
ਮੈਨੂੰ ਕੀ ਲੱਗਦਾ ਅੱਜ ਸਾਰੀ ਸੰਗਤ ਦੇ ਸਾਹਮਣੇ ਇੱਕ ਸਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਸੋਚਣਾ ਚਾਹੀਦਾ ਕੀ ਪਾਣੀ ਪੰਜਾਬ ਵਾਲੇ ਨਹੀਂ ਪੀਂਦੇ?
ਇਸ ਲਈ ਸਾਨੂੰ ਸਮਝਣ ਦੀ ਲੋੜ ਹੈ ਵੀ ਜਿਸ ਤਰੀਕੇ ਨਾਲ ਇਹ ਗੁੰਮਰਾਹ ਕਰਕੇ ਹੱਥ ਠੋਕਾ ਬਣ ਕੇ ਸੈਂਟਰ ਦਾ, ਹੁਣ ਛੱਡੋ, ਇਸ ਵੇਲੇ ਨਾਂ ਦਾ ਮੁੱਖ ਮੰਤਰੀ ਹੈ, ਸਿਸੋਦੀਏ ਵਰਗੇ, ਕੇਜਰੀਵਾਲ ਵਰਗੇ ਸਾਰੇ ਜਿੰਨੇ ਧਾੜਵੀ ਆ ਦਿੱਲੀ ਵਾਲੇ, ਜਿੰਨੇ ਹਰਾਏ ਦਿੱਲੀ ਵਾਲਿਆਂ ਨੇ, ਸਾਰੇ ਆ ਕੇ ਪੰਜਾਬ ਬਹਿ ਗਏ।
ਜੇ ਡੋਮੀਸਾਈਲ ਦਾ ਕਾਨੂੰਨ ਨਹੀਂ ਬਣਾਵਾਂਗੇ, ਬਾਹਰਲੇ ਕਾਬਜ ਹੋ ਜਾਣਗੇ, ਕੀ ਪੰਜਾਬੀਆਂ ਦਾ ਨੁਕਸਾਨ ਨਹੀਂਗਾ?
ਲੱਖਾ ਜੀ, ਜਿਹੜਾ ਇੱਕ ਟੀਚਰ ਮਾਰਿਆ ਗਿਆ, ਕਰੰਟ ਲਾ ਲਾ ਕੇ ਮਾਰਿਆ ਬਹੁਤ
ਤੇ ਜੇ ਬੇਅਦਬੀਆਂ ਦੇ ਕਾਨੂੰਨ ਬਣਾਉਣਾ
ਗੋਨਿਆਣਾ ਮੰਡੀ 'ਚ
ਬੇਰਹਿਮੀ ਦੇ ਨਾਲ, ਉਹਦਾ ਕੀ ਕਸੂਰ ਸੀ?
ਕੁਰਾਨ ਸ਼ਰੀਫ, ਰਮਾਇਣ, ਗੀਤਾ, ਬਾਈਬਲ ਸ਼ਾਮਲ ਨਹੀਂ, ਕੱਲੇ ਗ੍ਰੰਥ ਸਾਹਿਬ ਦਾ ਤਾਂ ਨਹੀਂ ਬਣਾ ਰਹੇ, ਸਾਰਿਆਂ ਦਾ ਬਣ ਰਿਹਾ ਹੈ, ਤਾਂ ਫੇਰ ਇਹ ਕੱਲੇ ਸਿੱਖਾਂ ਦਾ ਹੋ ਗਿਆ।
ਇੱਕ ਟੀਚਰ ਨੇ ਮਾਰਿਆ। ਪਿਛਲੇ ਜੇ ਮੈਂ ਇੱਕ ਸਾਲ ਦੀ ਗੱਲ ਕਰਾਂ, ਚਾਲੀ ਚਾਲੀ ਸਾਡੇ ਨੌਜਵਾਨ ਮਾਰੇ ਜਾ ਚੁੱਕੇ ਆ ਪੰਜਾਬ 'ਚ ਝੂਠੇ ਪੁਲਿਸ ਮੁਕਾਬਲੇ। ਤਿੰਨ ਮੁੰਡੇ ਹਾਲੇ ਪੀਲੀਭੀਤ ਚੱਕ ਕੇ ਮਾਰਤੇ ਵੀ ਇਹ ਸੰਤਾਲੀਆਂ ਲਈ ਫਿਰਦੇ ਆ।
ਆਹ ਜਿਹੜਾ ਮਸਲਾ ਹੈ ਸਭ ਤੋਂ ਵੱਡਾ ਕਿ ਪਹਿਲਾਂ ਤੁਸੀਂ ਨਾਅਰਾ ਦਿੱਤਾ, ਵਾਅਦਾ ਕੀਤਾ ਕਿ ਅਸੀਂ ਬਣਾਵਾਂਗੇ ਕਾਨੂੰਨ, ਤੇ ਹੁਣ ਮੁੱਕਰ ਗਏ, ਉਹਦੀ ਗੱਲ ਵੀ ਨਾ ਕਰੋ।
ਗੁਰਦਾਸਪੁਰ, ਤਰਨ ਤਾਰਨ, ਅੰਮ੍ਰਿਤਸਰ, ਤਿੰਨ ਜ਼ਿਲ੍ਹਿਆਂ ਦੇ ਮੇਰੇ ਕੋਲ ਗਿਣਤੀ ਆ, ਤਿੰਨਾਂ ਜ਼ਿਲ੍ਹਿਆਂ ਦੀ ਸਿਰਫ। ਬਾਕੀ ਜਿੱਥੇ ਹੋਇਆ ਤਾਂ ਬਹੁਤ ਕੁਝ ਹੋਇਆ। ਇੱਕੋ ਹੀ ਕਹਾਣੀ ਪੁਲਿਸ ਵਾਲੀ ਘਟਦੀ ਆ, ਇਹਨਾਂ ਕੋਲੇ ਅਸਲਾ ਸੀ, ਰਿਕਵਰ ਕਰਾਉਣ ਗਏ, ਉਹਨਾਂ ਨੇ ਕੱਢ ਕੇ ਚਲਾਤਾ ਸੀ, ਜਵਾਬੀ ਕਾਰਵਾਈ 'ਚ ਬੰਦਾ ਮਾਰਤਾ।
ਔਰ ਦੁੱਖ ਦੀ ਗੱਲ ਇੱਕ ਹੋਰ ਵੀ ਮੈਂ ਦੱਸ ਦਿਆਂ ਤੁਹਾਨੂੰ, ਕੱਲੇ ਆਪ ਵਾਲਿਆਂ ਤੇ ਨਾ ਰਹੋ।
ਇਹ ਇਹ ਜਿਹੜਾ ਅੱਸੀ ਨੱਬੇ ਦੇ ਦੌਰ ਦੇ ਵਿੱਚ ਪੰਜਾਬ ਨੇ ਹੰਢਾਇਆ ਝੂਠੇ ਮੁਕਾਬਲੇ 'ਚ ਹਜ਼ਾਰਾਂ ਮੁੰਡਾ ਸਾਡਾ ਮਾਰਿਆ, ਅੱਜ ਵੀ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਹੋ ਰਹੀਆਂ ਨੇ।
ਕੀ ਅਸੈਂਬਲੀ ਦੇ ਵਿੱਚ ਕਿਸੇ ਵੀ ਪਾਰਟੀ ਦੇ ਮੈਂਬਰ ਨੇ ਪ੍ਰਾਈਵੇਟ ਮੈਂਬਰ ਹੋ ਕੇ ਵੀ ਬਿੱਲ ਲਿਆਂਦਾ?
ਕੱਲ ਇੱਕ ਫੈਸਲਾ ਹੋਇਆ ਤਰਾਨਵੇਂ ਦਾ ਕੇਸ, ਤਰਾਨਵੇਂ ਦਾ ਉੱਨੀ ਸੌ।
ਪੁਲਿਸ ਨੂੰ ਜ਼ਿਆਦਾ ਕਿਤੇ ਨਾ ਕਿਤੇ ਪੁਲਿਸ ਦੇ ਹੱਥ ਜ਼ਿਆਦਾ
ਕਿਸੇ ਕਾਂਗਰਸੀ ਨੇ, ਕਿਸੇ ਪਾਰਟੀ ਦੇ ਬੰਦੇ
ਬਹੁਤ ਪਾਵਰਾਂ।
ਪਾਵਰਾਂ ਦੇ ਦਿੱਤੀ ਗਈ।
ਨੇ ਜਾਂ ਆਜ਼ਾਦ ਨੇ ਇਹ ਬਿੱਲ ਲਿਆਂਦਾ, ਇੰਟਰੋਡਿਊਸ ਕੀਤਾ?
ਜੇ ਕੋਈ ਪਟਿਆਲੇ ਦੇ ਵਿੱਚ ਤੁਹਾਡੇ ਜਿਹਨੇ ਇੱਕ ਮੁੰਡਾ ਬੱਚਾ ਚੱਕਿਆ ਸੀਗਾ, ਉਹ ਪੁਲਿਸ ਨੇ ਮਾਰਤਾ ਝੂਠੇ ਮੁਕਾਬਲੇ।
ਨਾ।
ਅਸੀਂ ਕਹਿੰਦਾ ਜਿਹੜਾ ਬੰਦਾ ਕ੍ਰਾਈਮ ਕਰਦਾ ਉਹਦੇ ਲਈ ਅਦਾਲਤਾਂ ਬਣੀਆਂ ਨੇ, ਜੱਜ ਬੈਠੇ ਆ, ਕਾਨੂੰਨ ਬਣਿਆ, ਜੇਲ੍ਹਾਂ ਬਣੀਆਂ ਨੇ।
ਪਰ ਜਦੋਂ ਪੋਲਿਟਿਕਸ ਕਰਨੀ ਹੈ, ਇੱਥੇ ਸੱਦ ਲਓ, ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾ।
ਪੁਲਿਸ ਨੂੰ ਇਖਤਿਆਰ ਕਿਹਨੇ ਤਾਂ ਬੰਦਾ ਮਾਰ ਦਿਓ ਚੱਕ ਕੇ, ਉਹਨੂੰ ਫੜੋ, ਅਦਾਲਤਾਂ 'ਚ ਪੇਸ਼ ਕਰੋ, ਉਹਨੂੰ ਜੋ ਬਣਦੀ ਆ ਕਾਨੂੰਨ ਮੁਤਾਬਕ ਸਜ਼ਾਵਾਂ ਦਿਵਾਓ।
ਆ ਹੁਣੇ ਜੇ ਅਸੀਂ ਚਮਕੌਰ ਸਾਹਿਬ ਸੀ, ਚਮਕੌਰ ਸਾਹਿਬ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ, ਜਿਹਦੇ ਨਾਲ ਉੱਥੋਂ ਦਾ ਪਾਣੀ ਖਰਾਬ ਹੋ ਜਾਣਾ।
ਪਰ ਤੁਸੀਂ ਚੱਕ ਕੇ ਬੰਦੇ ਮਾਰ ਰਹੇ ਹੋ। ਅੱਛਾ ਉਹ ਅੱਛਾ ਹੋਰ ਦੇਖੋ, ਜਦੋਂ ਵੀ ਕੋਈ ਝੂਠੇ ਮੁਕਾਬਲੇ 'ਚ ਬੰਦਾ ਨੌਜਵਾਨ ਮਰਦਾ ਹੈ, ਪੰਜਾਬ ਦਾ ਡੀਜੀਪੀ, ਪੰਜਾਬ ਦਾ ਮੁੱਖ ਮੰਤਰੀ ਟਵੀਟ ਕਰਕੇ ਵਧਾਈ ਦਿੰਦੇ ਆ।
ਅਸੀਂ ਉੱਥੇ ਬੈਠੇ, ਇੱਕ ਪਾਰਟੀ ਦਾ ਨੁਮਾਇੰਦਾ ਆ ਗਿਆ, ਆਂਦੇ ਜੀ ਅਸੀਂ ਤੁਹਾਡੇ ਨਾਲ ਹੈ। ਉਸ ਤੋਂ ਬਾਅਦ ਮੈਂ ਬੋਲਣਾ ਸੀ, ਮੈਨੂੰ ਆ ਗਿਆ ਗੁੱਸਾ, ਮੈਂ ਕਿਹੜੀ ਗੱਲੋਂ ਨਾਲ ਹੋ,
ਇਹਦਾ ਫਿਰ ਬੇਅੰਤੇ ਬੁੱਚੜ ਤੋਂ ਭੈੜੇ ਹੋ ਗਏ, ਕੇਪੀ ਗਿੱਲ ਨਾਲੋਂ ਭੈੜੇ ਹੋ ਗਏ।
ਲੱਖਾ ਜੀ, ਲਾਸਟ ਸਵਾਲ ਹੈ, ਜਿਹੜੇ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ, ਡਕੈਤੀਆਂ ਹੋ ਰਹੀਆਂ ਨੇ, ਬੰਬ ਬਲਾਸਟ ਹੋ ਰਹੇ ਨੇ, ਬੜੀਆਂ ਘਟਨਾਵਾਂ ਹੋ ਰਹੀਆਂ, ਦੇ ਵਿੱਚ ਕਿਉਂਕਿ ਜੀ?
ਡਰਾਮਾ ਕਰਦੇ ਹੋ ਆਪਦੇ, ਕਿਹੜੀ ਗੱਲ 'ਚ ਨਾਲ ਹੋ ਤੁਸੀਂ? ਕਦੇ ਕੋਈ ਵੀ ਹੱਕ ਦਾ ਨਾਰਾ ਲਾਇਆ ਔਰ ਉਸ ਫੈਕਟਰੀ ਨੂੰ ਲਵਾ ਪਤਾ ਕੌਣ ਰਿਹਾ ਸੀ?
ਦੇਖੋ, ਇੱਕ ਤਾਂ ਗੱਲ ਸਮਝਣ ਦੀ ਲੋੜ ਹੈ ਕਿ ਸੈਂਟਰ ਦੀਆਂ ਏਜੰਸੀਆਂ ਪੰਜਾਬ 'ਚ ਹਮੇਸ਼ਾ ਗੜਬੜ ਕਰਾ ਕੇ ਰੱਖਣਗੀਆਂ ਰੱਖਣਗੀਆਂ, ਇਹਨੂੰ ਸ਼ਾਂਤ ਨਹੀਂ ਹੋਣ ਦੇਣਾ।
ਇੱਕ ਬੀਜੇਪੀ ਦਾ ਬੰਦਾ ਸੀ ਜਿਹੜਾ ਹਿਮਾਚਲ ਤੋਂ ਆਇਆ ਸੀ, ਇੰਡਸਟਰੀ ਵਾਲਾ, ਉਹਦਾ ਪਾਰਟਨਰ ਸੀ ਕਾਂਗਰਸ ਦਾ ਰਾਣਾ ਗੁਰਜੀਤ। ਉਹਨੂੰ ਲਗਵਾ ਕੌਣ ਰਿਹਾ ਸੀ?
ਇਹ ਇਹ ਨਿਰਾਪੁਰਾ ਜੇ ਆਪਾਂ ਕਵਾਂਗੇ, ਇਹ ਹੱਥ ਹੁਣ ਜਿਹੜੀਆਂ ਬੇਅਦਬੀਆਂ ਦੀ ਗੱਲ ਹੈ, ਇਹਦੇ ਵਿੱਚ ਏਜੰਸੀਆਂ ਦਾ ਹੱਥ ਆ।
ਝਾੜੂ ਵਾਲੇ। ਤਿੰਨੇ ਪਾਰਟੀਆਂ ਇਕੱਠੀਆਂ ਕਾਹਦੇ ਲਈ ਇਕੱਠੀਆਂ? ਪੰਜਾਬ ਦਾ ਪਾਣੀ ਗੰਦਾ ਕਰਨ ਲਈ।
ਇਹ ਆਮ ਨਹੀਂ ਗੱਲ ਹੈਗੀ ਵੀ ਬੇਅਦਬੀਆਂ ਹੋ ਗਈਆਂ, ਉਹ ਕਦੇ ਪੰਜਾਬ ਨੂੰ ਸ਼ਾਂਤ ਕਰਨ ਦੇਣਗੇ?
ਮੈਂ ਇਹਨਾਂ ਤਿੰਨੇ ਪਾਰਟੀਆਂ ਨੂੰ ਪੁੱਛਦਾ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ, ਕੀ ਉਹਦੇ ਲਈ ਇਹ ਇਕੱਠੇ ਨਹੀਂ ਹੋ ਸਕਦੇ?
ਇੱਥੇ ਗੜਬੜ ਕਰਾ ਕੇ ਹੀ ਰੱਖਣੀ ਰੱਖਣੀ ਇਹਨਾਂ ਨੇ। ਇਸ ਕਰਕੇ ਸਾਰਾ ਜਿਹੜਾ ਘਟਨਾਕ੍ਰਮ ਵਾਪਰ ਰਿਹਾ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਸਾਡੇ ਭਾਈਚਾਰੇ ਨੂੰ ਬਣਾ ਕੇ ਰੱਖਣ ਦੀ ਲੋੜ।
ਤੇ ਜੇ ਨਹੀਂ ਹੋ ਸਕਦੇ ਤਾਂ ਮੈਨੂੰ ਦੱਸੋ, ਜਦੋਂ ਇਹ ਪਿੰਡਾਂ ਸ਼ਹਿਰਾਂ ਚ ਆਉਣ, ਕੀ ਇਹਨਾਂ ਨੂੰ ਵੜਨ ਦੇਣਾ ਚਾਹੀਦਾ ਸਾਨੂੰ ਕੀ ਅਸੀਂ ਇਹਨਾਂ ਨੂੰ ਪੁੱਛ ਨਹੀਂ ਸਕਦੇ?
ਪਹਿਲੀ ਗੱਲ ਜਿਹੜਾ ਤੁਸੀਂ ਇਹ ਦੇਖੋ, ਮੀਡੀਆ ਟ੍ਰਾਇਲ ਚੱਲਦਾ, ਮੀਡੀਆ ਟ੍ਰਾਇਲ ਦੇ ਵਿੱਚ ਬੰਦੇ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਵੀ ਹਾਂ ਇਹ ਦੋਸ਼ੀ ਹੈ ਜੀ, ਇਹ ਅੱਤਵਾਦੀ ਹੈ ਜੀ, ਇਹ ਦੇਸ਼ ਵਿਰੋਧੀ ਹੈ ਜੀ।
ਇੱਕ ਗੱਲ ਯਾਦ ਰੱਖਿਓ ਬੇਬੇ ਬਾਈ ਜੀ, ਮੈਂ ਵੀ ਸ਼ਾਮਲ ਹਾਂ, ਅਸੀਂ ਸਾਰੇ ਵੀ ਸ਼ਾਮਲ ਹਾਂ।
ਦੂਜੀ ਗੱਲ, ਜੋ ਹਾਲਾਤ ਅੱਜ ਪੂਰੇ ਦੇਸ਼ 'ਚ ਬਣੇ ਹੋਏ ਆ, ਹਿੰਦੂ ਤੇ ਮੁਸਲਮਾਨ ਦੀ ਨਫ਼ਰਤ, ਹਿੰਦੂ ਤੇ ਸਿੱਖ ਦੀ ਨਫ਼ਰਤ ਨੂੰ ਜਿਹੜਾ ਐ ਸਿਖਰ ਤੇ ਲਿਜਾ ਚੁੱਕੇ ਹੈ ਮੀਡੀਆ ਰਾਹੀਂ, ਇਹ ਨਤੀਜਾ ਮਾੜਾ ਹੋਣਾ ਇਹਦਾ।
ਇਹ ਜੋ ਇਸ ਤਰ੍ਹਾਂ ਦੀਆਂ ਤੁਸੀਂ ਕਹਿ ਲਓ ਚਲਾਕੀਆਂ ਜਾਂ ਬੇਹੁਦਗੀਆਂ ਕਰਦੇ ਨੇ ਸਾਡੇ ਕਰਕੇ, ਕਿਉਂਕਿ ਅਸੀਂ ਇਹੋ ਜਿਹੇ ਲੋਕਾਂ ਨੂੰ ਅਸੀਂ ਇਹੋ ਜਿਹੇ ਲੋਕਾਂ ਨੂੰ ਕੁਝ ਪੁੱਛਦੇ ਨਹੀਂ ਤੇ ਆਪਣਾ ਛੋਟੀਆਂ ਛੋਟੀਆਂ ਰਾਜਨੀਤਿਕ ਇੱਛਾਵਾਂ ਲਈ ਇਹਨਾਂ ਦਾ ਪੱਖ ਪੂਰਦੇ ਹਾਂ।
ਇਹ ਮੁਲਕ ਹੈ ਜਿਹੜਾ ਵੰਨ ਸੁਵੰਨਤਾ ਦਾ ਮੁਲਕ ਹੈ, ਬਹੁਤ ਧਰਮਾਂ ਦਾ, ਬਹੁਤ ਬੋਲੀਆਂ ਦਾ ਮੁਲਕ ਹੈ। ਇਹ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਇਹਦੇ ਲਈ ਵੀ ਸਾਨੂੰ ਸੋਚਣ ਦੀ ਲੋੜ ਹੈ ਵੀ ਆਹ ਮੀਡੀਆ ਟ੍ਰਾਇਲ 'ਚ ਫਸ ਕੇ ਨਾ ਆਪਾਂ ਧਾਰਨਾ ਬਣਾ ਲਿਆ ਕਰਕੇ ਵੀ ਹਾਂ ਆਹ ਗਲਤ ਆ ਤੇ ਆਹ ਸਹੀ।
ਜਦੋਂ ਵੀ।